ਹਾਂ ਵੀ ਕੀ ਕਰਦਾ ਰਾਜਾ?
ਕਰਨਾ ਕੀ ਹੈ ਬਾਈ, ਦੇਖ ਜੀਰੀ 'ਚ ਰੇਹ ਪੂਰਾ ਹੋ ਗਿਆ, ਹੁਣ ਪਦਾਨ ਡੇਗਣ ਦੀ ਰਹੇ ਤੈਨੂੰ। ਹਾਂ, ਪਦਾਨ ਸਿੱਟਣੀ ਹੈ।
ਇਹ ਹਜੇ ਪ੍ਰਧਾਨ ਹਜੇ ਖੜਾ।
ਫਿਰ ਐਂ ਜੇ ਡਰ ਲੱਗਦਾ
ਗੇੜਾ ਗੂੜਾ ਦੇ ਦੇ ਵਿੱਚ ਪਤਾ ਲੱਗੂ ਤੈਨੂੰ ਵੀ ਸੁੰਡੀ
ਨਾ। ਅੱਜ ਮੈਂ ਸਵੇਰ ਦਾ ਉਰੇ ਗੇੜੀ ਦੇ ਰਿਹਾ। ਅੱਜ ਮੈਂ ਤਾਂ 2-3 ਕਿੱਲਿਆਂ 'ਚ ਫਿਰ ਗਿਆ।
ਅੱਛਾ, ਚਮਕਿਆ ਕੋਈ ਤੈਨੂੰ ਗੋਹ ਵਾਲਾ?
ਹਾਂ, ਕਿਤੇ ਜਿਹੜਾ ਕਿ ਉਦੋਂ ਨਾ ਖੋਲੇ ਕੁਛ ਨਹੀਂ ਹੈਗਾ, ਹਜੇ ਤਾਂ ਚੰਗੇ ਚੋਬਰ ਵਾਂਗੂ ਐਂ ਖੜੇ ਹਰੇਕ ਬੁੱਝਾ, ਜਿਵੇਂ ਆਪਾਂ ਕਹਿੰਦੇ ਵੀ ਚੰਗਾ ਮੁੰਡਾ ਪਲਿਆ ਹੋਇਆ।
ਆਹੋ,
ਹਾਂ, ਬਾਜਾਂ ਮਾਰਦਾ ਵੀ ਕਰ ਐਤਕੀ ਕੁਛ ਝੋਨਾ ਐ ਕਹਿ ਰਿਹਾ।
ਝੋਨਾ ਤਾਂ ਬਹੁਤ ਕੁਛ ਕਹਿ ਰਿਹਾ ਹੈ, ਹਜੇ ਗਾਹਾਂ ਜਾ ਕੇ ਪਤਾ ਲੱਗੂ ਇਹ ਰੱਬ ਦੇ ਘਰ ਦਾ ਕੀ ਕੁਛ ਹੈ।
ਹਾਂ, ਨਾ ਲੱਗੂਗਾ ਦੇਖਾ ਪਾਲਣੀ ਆਪਣੇ ਸਾਰੇ ਹੈ।
ਹਾਂ, ਆਪਾਂ ਤਾਂ
ਜਿਵੇਂ ਕੋਈ ਆਪਣੇ ਬਜ਼ੁਰਗ ਕਹਿੰਦੇ ਵੀ ਤਾਂ ਪੁੱਤ ਪਾਲਿਆ ਦੁੱਧ ਪੁੱਤ ਨਾਲ, ਉਹ ਗੱਲ ਵਾਂਗੂ ਪਾਲਣੀ ਤਾਂ ਦੇਖਾ ਆਪਣੇ ਸਾਰੇ।
ਨਜ਼ਾਰਾ ਤਾਂ ਆਪਾਂ ਨੂੰ ਤਾਂ ਹੋ ਜਾਂ ਆਪਣੀ ਦੂਜੇ ਦਿਨ ਜਾਂ ਤੀਜੇ ਦਿਨ ਲੱਗ ਕੇ ਪੱਖਾ ਨਾ ਦੇਣਾ ਪਰੇ।
ਪਰ ਇਹ ਮਾੜੇ ਜਿਹਾ ਆੜ੍ਹਤੀਆਂ ਨੂੰ ਚਾਹੀਦਾ ਯਾਰ ਇਹ ਚੀਜ਼ ਤੇ ਨਾ, ਆ ਸੈਲਰ ਵਾਲਿਆਂ ਨੂੰ, ਆੜ੍ਹਤੀਆਂ ਨੂੰ ਇਹ ਬੇਨਤੀ ਹੈ ਵੀ ਤੁਸੀਂ ਸੋਚੋ ਗਾਹਾਂ।
ਹੁਣ ਜੇ 10 ਦਿਨ ਉੱਥੇ ਵੀ ਹਾਂ ਸੈਲਰ ਵਾਲਿਆਂ ਤੇ ਦਬਾਅ ਕਰਨਾ
ਹੁਣ ਸਰਕਾਰ ਤਾਂ ਨਹੀਂ ਸੋਚਦੀ, ਸਰਕਾਰ ਨੂੰ ਤਾਂ ਭੁੱਲ ਜਾਓ।
ਨਾ।
ਮੈਂ ਤਾਂ ਭਰਾਵੋ ਇੱਕ ਗੱਲ ਕਹਿਣਾ, ਜੇ ਜੱਟਾਂ ਦਾ ਸਭ ਦਾ ਜ਼ਿਮੀਂਦਾਰ ਦਾ ਨਾ ਇੱਕ ਆੜ੍ਹਤੀ ਨਾ ਰਹੇ, ਕਿਹੜੀਆਂ ਸਰਕਾਰਾਂ ਆਪਾਂ ਨੂੰ ਤਾਂ ਕੱਖ ਨਹੀਂ ਲੈਣਾ ਯਾਰ।
ਹਾਂ,
ਮਜਬੂਰ ਇਹ ਵੀ ਨੇ, ਉਹ ਨਿਰਾ ਪਰ ਹਰੇਕ ਆੜ੍ਹਤੀ ਨੇ ਆ ਕੋਲਿਆ ਲੇਟ ਕਰਤੀ, ਫਲਾਣਾ ਕਰਤੀ, ਜਿਹੜਾ ਆਪਾਂ ਨੂੰ ਕੋਈ ਗਿੱਲੀ ਵੱਢ ਕੇ ਲੈ ਜਾਂਦਾ
ਉਹ ਸਾਰੇ ਨਹੀਂ ਕਿਸੇ ਆੜਤੀ ਦੇ ਸਾਰੇ ਦੀ ਗੱਲ ਨੀ।
ਹੈਂ, ਉਹਦੇ ਵੀ ਨਹੀਂ ਸਾਰੇ ਹਰੇਕ।
ਤੂੰ ਸਹੀ ਫਸਲ ਲਿਆ ਆਪਦੇ ਖੇਤੋਂ ਵੱਢ ਕੇ, ਉੱਥੇ ਤੂੰ ਕਹਿੰਦਾ ਵੀ ਹੋ ਜਾਏਗਾ ਬੰਦੇ ਨੂੰ ਵੀ ਆਹ ਦੇਖੋ ਇਹ ਮੇਰਾ ਮੋਚਰ ਭਰਦਾ।
ਹਾਂ, ਮੈਂ ਯਾਰ ਮੇਰੀ ਗੱਲ ਸੁਣਦਾ ਨਾ, ਮੈਂ ਆਪਦੇ ਆੜ੍ਹਤੀਏ ਨੂੰ ਪੁੱਛ ਕੇ ਦੇਖ ਲਈ, ਮੈਂ ਕਹਿਣਾ ਹੋਣਾ ਬਾਈ ਕਿੱਦਾਂ ਵੱਢੀ ਹੈ, ਤੂੰ ਕੇਰਾਂ ਕਹਿ ਬੋਲ ਸੇਠਾ ਕਿੱਦਾਂ ਵੱਢੀ ਹੈ, ਹੈਂ?
ਹਾਂ,
ਤੂੰ ਆਪਦੇ ਆੜ੍ਹਤੀਏ ਨੂੰ ਕਹਿ ਬੋਲ ਵੀ ਸੇਠ ਜੀ ਕਿੱਦਾਂ ਵੱਢੀ ਹੈ।
ਆਹੋ ਉਹੀ ਗੱਲ,
ਤੂੰ ਇਹ ਸਿਸਟਮ ਤੇ ਚੱਲ ਯਾਰ, ਤੇਰੀ ਉੱਥੇ ਮੰਡੀ 'ਚ ਭਕਾਈ ਹੁੰਦੀ ਹੀ ਨਹੀਂ ਯਾਰ।
ਪਰ ਮੇਰੀ ਹੋਈ ਨਹੀਂ,
ਫੇਰ ਮੰਡੀ 'ਚ ਭਕਾਈ ਭਾਈ ਉਹਦੀ ਹੁੰਦੀ ਹੈ ਜਿਹੜਾ ਉਹਨੇ ਕਹਿੰਦੇ ਦੱਸਿਆ ਹੈ ਨਹੀਂ, ਕੇਰਾਂ ਐਂ ਦੇਖ ਲੈ ਚੱਲ ਪਿਆ ਉਹ ਕੰਮ। ਹਾਂ, ਆਹ ਤਾਂ 5 ਕਿੱਲੇ ਵਿੱਚ ਹੀ ਰਲਾ ਦੇ, 15 ਦੇ ਵਿੱਚ ਵਿੱਚ ਹੀ ਰਲਾ ਦੇ, ਇਹ ਚੀਜ਼ ਮਾਰਦੀ ਆ ਬਾਈ।
ਪਰ ਨਜ਼ਾਰਾ ਆ ਗਿਆ। ਮੇਰੀ ਗੱਲ ਸੁਣਾ, ਮੈਂ ਪੁੱਛ ਲਿਆ ਸੀ ਪਾਰਾ, ਮੈਂ ਕਿਹਾ ਭਾਈ ਮੇਰੀ ਜੀਰੀ ਤਿਆਰ ਹੈ, ਕਿੱਦੇ ਵੱਢਾਂ ਬੋਲ।
ਹਾਂ ਹਾਂ,
ਮਨੀਮ ਕਹਿੰਦਾ ਬਈ ਜੇ ਮੇਰੀ ਮੰਨਦਾ ਬਾਈ ਬਣ ਕੇ ਥਾਂ ਵੀ ਨਹੀਂ ਦੇ, ਟਰੱਕ ਵੀ ਨਹੀਂ ਆ ਰਹੇ ਵੀ ਚੱਕ ਦੀਏ।
ਹੂੰ ਹੂੰ, ਸਹੀ ਗੱਲ ਹੈ ਬਾਈ।
ਕਹਿੰਦਾ 2 ਦਿਨ 3 ਦਿਨ ਖੜ ਜਾ। ਮੈਂ ਕਿਹਾ ਯਾਰ 4 ਦਿਨ ਖੜੂੰ। ਕਹਿੰਦਾ ਤੇਰੀ ਓਦੀ ਤੋਲੂੰ।
ਖੇਤ ਖੜੀ ਨੂੰ ਤਾਂ ਤੇਰਾ ਕੁਛ ਨਹੀਂ ਬਚਿਆ।
ਵੱਢੀ ਏ ਨਾਲ ਦੀਆਂ ਪੱਖਾ ਲਾਤਾ, ਦੂਜੇ ਦਿਨ ਤੋਲਤੀ।
ਜਦੋਂ ਕਪੈਨ ਨੇ ਤੇਰੇ ਆ ਕੇ ਰੂਟਰ ਮਾਰਤਾ, ਉਦੋਂ ਬਾਅਦ ਤੈਨੂੰ ਥੋੜੀ ਜਿਹੀ ਵਿਪਤਾ ਸ਼ੁਰੂ ਹੁੰਦੀ ਹੈ।
ਹਾਂ ਹਾਂ, ਖੜੀ ਆ ਐਨ ਐਨ ਮਹਾ ਜਾਂਦੀ ਹੈ ਤੁਰੀ ਐਨ ਜੀਰੀ ਵਧੀਆ ਨਾ,
ਉਦੋਂ ਪਹਿਲਾਂ ਤੇਰੇ ਖੇਤ 'ਚ ਖੜੀ ਹੈ, ਹੈਂ, ਤੈਨੂੰ ਕੋਈ ਟੈਨਸ਼ਨ ਨਹੀਂ। ਹਾਂ, ਹੁਣ ਬਈ ਯਾਰ ਜਦ ਜੀ ਮੇਰੀ ਗੱਲ ਸੁਣ ਯਾਰ, ਸਬਜ਼ੀ ਆ ਹੁਣ ਕੋਈ ਜੇ ਐਡੀ ਕੁ ਤੋੜ ਕੇ ਲੈ ਜਾ ਕਰੇ ਹੈਂ, ਉਹਦੀ ਦਾਲ ਬਣ ਜੂਗੀ ਹੈਂ?
ਉਹਦਾ ਕੰਮ ਆਉਂਦੀ ਨਹੀਂ, ਕੰਮ ਆਉਂਦੀ ਨਹੀਂ,
ਫੇਰ ਨਾ ਦਾਲ ਬਣੂਗੀ ਵੀ ਤਾਂ ਕੌੜੀ, ਚੀਰ ਚੀਰ ਪੱਟ ਤਾਂ ਤੂੰ ਉਹਦੀ ਕਰ ਲੇਗਾ ਸਾਰਾ ਕੁਝ ਚੰਗੇ ਭਲੇ ਕੱਦੂ ਵਾਂਗੂ।
ਤੋੜੀ ਬਣੀ।
ਜੇ ਉਹੀ ਕੱਦੂ ਤੂੰ ਚੰਗਾ ਲੈ ਕੇ ਜਾਵੇਂ,
ਸਾਰਾ ਟੱਬਰ ਖਾਊ।
ਸਾਰਾ ਟੱਬਰ ਖਾਊ।
ਚਾਰ ਬੰਦੇ ਖਾਣਗੇ ਤਾਂ ਹੈਗੇ ਆ।
ਐ ਪਾ ਕੇ ਦੁੱਧ ਕੱਚੀ ਐਨ ਬਣੂਗੀ ਦਾਲ ਸਿਰੇ ਦੀ। ਹੁਣ ਭਾਈ ਹਾਲਾ ਨਿਰਾ ਬੋਰਾ ਹਰੇਕ ਗੱਲ ਜਾ ਕੇ ਆੜਤੀਆਂ ਦੇ ਠੋਲੇ ਭੰਨ ਦੋ, ਆੜਤੀਆਂ ਦੇ ਠੋਲੇ ਭੰਨ ਦੋ। ਇਹ ਕੀ ਗੱਲ ਹੋਈ ਯਾਰ? ਆਪਦਾ ਵੀ ਨੁਕਸ ਦੇਖੋ। ਕਿਉਂ ਜੀ? ਆਪਦੀ ਚੀਜ਼ ਵੀ ਦੇਖ ਬਾਈ, ਕਿਉਂ ਚਾਹੀਦੀ ਆ?
ਆਪਦੀ ਚੀਜ਼ ਜੇ ਤੇਰੀ ਕੱਟਦੀ ਆ, ਉਹਨੂੰ ਖੜਾ ਉਰੇ, ਕੋਈ ਚੱਕਰ ਹੀ ਨਹੀਂ ਹੈਗਾ ਯਾਰ।
ਹਾਂ, ਚੱਕਰ ਹੀ ਨਹੀਂ ਹੈਗਾ ਯਾਰ।
ਹੈਂ, ਜੇ ਤਾਂ ਇਹ ਕੰਮ ਕਰਨਾ ਹੈ ਫਿਰ ਸੈਲਰ ਵਾਲੇ ਨੂੰ ਕਾਟ ਤੇ ਕਹਿ ਕੇ ਰੱਖੋ ਵੀ ਬਾ ਮੇਰੀ।
ਬਸ ਜੇ ਭਾਈ ਜਾਂਦੀ ਹੈ ਕਰਨਾ ਤਾਂ ਇੱਥੋਂ ਸਿੱਧੀ ਪਾ ਲੈ,
ਹਾਂ ਹਾਂ, ਭਰ ਕੇ ਟਰਾਲੀਆਂ ਜਹੀ ਤੈਨੂੰ ਕਾਟ ਲੱਗੂ, ਉਹ ਦੇਣੀ ਪਊ ਤੈਨੂੰ।
ਦੇਣੀ ਪਊ, ਉਹਦਾ ਤੈਨੂੰ ਦੇਣੀ ਪਊਗੀ। ਫਿਰ ਇਹ ਹੈਗਾ ਹੱਲ, ਫਿਰ ਇਹ ਹੱਲ ਹੈਗਾ
ਗੱਲ ਉੱਥੇ ਵਗ ਜੂ, ਜੇ ਖੜ ਜਾਏਗਾ ਤਾਂ ਤੇਰੀ ਉਹ ਹੋ ਜੂ ਨਾ, ਉਧਰੋਂ ਤੇਰੀ ਕਾਟ ਕੱਟੀ ਜਾਊ, ਬਸ 2 ਦਿਨ ਚੜੂਗੀ ਰੇਤ ਐ ਸਮਝਾ।
ਸਾਰਾ ਕੁਝ। ਉਦੋਂ ਕੱਢ ਕੱਟੀ ਫੇਰ ਸਿੱਧੀ ਸੈਲਰ ਕਨੀ ਚੜਦੇ ਯਾਰ।
ਬਸ।
ਜੇ ਤਾਂ ਐਂ ਕਰਨਾ ਵੀ ਮਾੜਾ ਜਿਹਾ, ਅੱਜ ਮੈਂ ਤਾਂ ਖੇਤ ਆਇਆ, ਲਵੇ ਫਲਾਣੇ ਦੇ ਕਪੈਨ ਫਿਰਦੀ ਸੀ, ਮੈਂ ਤਾਂ ਫਰਿਆਤੀ ਸੱਦ ਕੇ ਫਿਰ ਬਸ ਫੇਰ ਸਿੱਧੀ ਸੈਲਰ ਨਾਲ ਗੱਲ ਕਰ ਲੈ
ਹਾਂ, ਵਿੱਚ ਐਂ ਕਰਦੇ ਨੇ ਬਹੁਤ ਬੰਦੇ। ਹਾਂ ਹਾਂ, ਸੈਲਰ ਵਾਲੇ ਨਾਲ ਹੀ ਨਜ਼ਾਰਾ ਆਉਂਦਾ ਫਿਰ ਤਾਂ। ਇੱਥੇ ਫਿਰ ਮੰਡੀ ਦਾ ਸਹੀ ਫਸਲ ਲੈ ਆਓ ਯਾਰ, ਆਪਾਂ ਕੋਈ ਚਾਹੇ ਜੇ ਆਪਾਂ
ਯਾਰ। ਸਹੀ ਬਾਤ ਆਪਾਂ ਕਹਿ ਨਹੀਂ ਸਕਦੇ, ਕਿਉਂ ਜੀ?
ਉਹਦੇ ਕਹਾਉਂਦੇ ਹੋ ਜਾਣੇ ਆਪਾਂ, ਬੰਦੇ ਦਾ ਅਗਲਾ ਕਹਿੰਦਾ ਯਾਰ 2 ਦਿਨ ਖੜ ਨਹੀਂ ਸਕਦਾ ਤੇਰੀ ਆਪਾਂ।
ਹਾਂ ਬਾਈ, ਸਾਡੀ ਭਾਈ ਹਾਂ, ਜੇ ਭਾਈ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ ਜੀ।
ਧੰਨਵਾਦ।
ਧੰਨਵਾਦ ਜੀ।